ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਕੋਈ ਵੀ ਮੁੱਦਾ ਕਿਸੇ ਧਿਰ ਵੱਲੋਂ ਵੀ ਨਾ ਚੁੱਕਣ ਕਾਰਨ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਵੱਡੇ ਪੱਧਰ ਤੇ ਰੋਸ ਦੀ ਭਾਵਨਾ ਪੈਦਾ ਹੋ ਗਈ ਹੈ। ਦਰਅਸਲ ਪਿਛਲੇ 4 ਦਿਨਾਂ ਤੋਂ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਚੱਲ ਰਿਹਾ ਸੀ, ਜਿਸ ਵਿੱਚ ਕਈ ਅਹਿਮ ਫੈਸਲੇ ਲਏ ਗਏ, ਕਈ ਬਿੱਲ ਪਾਸ ਕੀਤੇ ਗਏ। ਵਿਰੋਧੀ ਧਿਰ ਤੇ ਸੱਤਾਧਾਰ ਧਿਰ ਵਿਚਕਾਰ ਕਈ ਤਰ੍ਹਾਂ ਦੀਆਂ ਝੜਪਾਂ ਹੋਈਆਂ, ਕਈ ਮੁੱਦਿਆਂ ਤੇ ਮਿਹਣੋ ਮਿਹਣੀ ਹੋਏ ਇੱਕ ਦੂਸਰੇ ਵਿਰੁੱਧ ਲੀਡਰ। ਪਰ ਹੈਰਾਨੀ ਦੀ ਗੱਲ ਇਹ ਹੈ ਵੀ ਮੁਲਾਜ਼ਮ ਜਿਹੜੇ ਪਿਛਲੇ ਕਈ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਨੇ, ਜਿਨ੍ਹਾਂ ਦੇ ਮਸਲੇ ਕਈ ਮਹੀਨਿਆਂ ਤੋਂ ਲਟਕੇ ਪਏ ਨੇ, ਉਹਦੇ ਉੱਪਰ ਨਾ ਤੇ ਪੰਜਾਬ ਸਰਕਾਰ ਵੱਲੋਂ ਕੋਈ ਬੋਲਿਆ ਤੇ ਨਾ ਹੀ ਵਿਰੋਧੀ ਧਿਰ ਵੱਲੋਂ ਕਿਸੇ ਨੂੰ ਯਾਦ ਆਇਆ ਵੀ ਮੁਲਾਜ਼ਮ ਪੈਨਸ਼ਨਰ ਵੀ ਸੰਘਰਸ਼ ਕਰ ਰਹੇ ਨੇ। ਇਸ ਗੱਲ ਨੂੰ ਲੈ ਕੇ ਵੱਡੇ ਪੱਧਰ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿਚਕਾਰ ਰੋਸ ਦੀ ਭਾਵਨਾ ਔਰ ਹੋਇਆ ਇਸ ਦੇ ਉਲਟ, ਕੋਈ ਮੰਗ ਉੱਠਣ ਦੇ ਉਲਟ ਇਸ ਸਮੇਂ ਦੌਰਾਨ ਪੰਜਾਬ ਸਰਕਾਰ ਨੇ ਮੁਲਾਜ਼ਮ ਜਥੇਬੰਦੀਆਂ ਨਾਲ ਜਿਹੜੀਆਂ ਮੀਟਿੰਗਾਂ ਰੱਖੀਆਂ ਸੀ ਮੰਗਾਂ ਤੇ ਵਿਚਾਰ ਕਰਨ ਲਈ, ਉਲਟਾ ਉਹ ਵੀ ਮੁਲਤਵੀ ਕਰ ਦਿੱਤੀਆਂ। ਜਿਵੇਂ ਅੱਜ 15 ਜੁਲਾਈ ਨੂੰ ਕੈਬਨਿਟ ਸਬ ਕਮੇਟੀ ਨੇ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਨੂੰ ਮੀਟਿੰਗ ਦਾ ਸੱਦਾ ਦਿੱਤਾ ਸੀ, ਪਰ ਸੈਸ਼ਨ ਕਾਰਨ ਉਹ ਮੀਟਿੰਗ ਪੋਸਟਪੋਨ ਕਰਤੀ, 29 ਜੁਲਾਈ ਤੇ ਪਾਤੀ। ਪਰ ਇਸ ਦੌਰਾਨ ਸੈਸ਼ਨ 'ਚ ਲਗਾਤਾਰ ਜਿਹੜੇ ਸਮੂਹ ਵਿਧਾਇਕ ਜਿਹੜੇ ਸੀ ਉਹ ਚਰਚਾ ਕਰਦੇ ਰਹੇ ਵਿਰੋਧੀ ਧਿਰ ਵੱਲੋਂ, ਸੱਤਾ ਧਿਰ ਵੱਲੋਂ, ਪਰ ਕਿਸੇ ਵੀ ਵਿਧਾਇਕ, ਕਿਸੇ ਵੀ ਮੰਤਰੀ, ਮੁੱਖ ਮੰਤਰੀ ਜਾਂ ਵਿਰੋਧੀ ਧਿਰ ਦੇ ਕਿਸੇ ਲੀਡਰ ਵੱਲੋਂ ਇੱਕ ਵੀ ਮੰਗ ਮੁਲਾਜ਼ਮਾਂ ਦੇ ਸੰਘਰਸ਼ ਉੱਪਰ ਪੂਰੀ ਤਰ੍ਹਾਂ ਖਾਮੋਸ਼ੀ ਧਾਰਨ ਕਾਰਨ ਮੁਲਾਜ਼ਮ ਜਥੇਬੰਦੀਆਂ ਦੇ ਲੀਡਰ ਵੀ ਮਹਿਸੂਸ ਕਰਦੇ ਨੇ ਵੀ ਸ਼ਾਇਦ ਉਹਨਾਂ ਦਾ ਏਜੰਡਾ ਜਿੱਥੇ ਪੰਜਾਬ ਸਰਕਾਰ ਕੋਲ ਨਹੀਂ ਹੈ, ਉੱਥੇ ਵਿਰੋਧੀ ਧਿਰਾਂ ਵੀ ਕਿਤੇ ਮੁਲਾਜ਼ਮਾਂ ਨੂੰ ਭੁੱਲ ਗਈਆਂ ਲੱਗਦੀਆਂ ਨੇ। ਕਿਉਂਕਿ ਜਿਹੜੇ ਅਹਿਮ ਮੁੱਦੇ ਨੇ, ਪੰਜਾਬ ਦੇ ਮੁਲਾਜ਼ਮਾਂ ਦਾ 13% ਜਿਹੜਾ ਡੀਏ ਪੈਂਡਿੰਗ ਹੈ ਔਰ ਉਹਦੇ ਨਾਲ ਜਿੱਥੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਰੋਜ਼ਾਨਾ ਜਿਹੜਾ ਆ ਉਹਦੇ ਲਈ ਇਹ ਰੋਸ ਪ੍ਰਗਟ ਕਰਨਾ ਪੈ ਰਿਹਾ ਔਰ ਹਰ ਮਹੀਨੇ ਮੁਲਾਜ਼ਮਾਂ ਨੂੰ ਇਸ ਕਰਕੇ ਹਜ਼ਾਰਾਂ ਰੁਪਏ ਤਨਖਾਹ ਘੱਟ ਮਿਲ ਰਹੀ ਹੈ, ਪਰ ਕਿਸੇ ਵੀ ਧਿਰ ਵੱਲੋਂ ਡੀਏ ਦਾ ਮੁੱਦਾ ਵਿਧਾਨ ਸਭਾ 'ਚ ਨਹੀਂ ਉਠਾਇਆ। ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਮੁੱਦਾ ਜਿਹਦੇ ਬਾਰੇ ਵਾਅਦਾ ਕੀਤਾ ਆਮ ਆਦਮੀ ਪਾਰਟੀ ਨੇ, ਉਹਦੀ ਵੀ ਕਿਤੇ ਜ਼ਿਕਰ ਨਹੀਂ ਕੀਤਾ ਗਿਆ ਤੇ ਨਾ ਹੀ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਬੜੇ ਹੀ ਕਹਿ ਲਈਏ ਵਿਰੋਧ ਭਾਵਨਾ ਨਾਲ ਲਾਗੂ ਕੀਤੇ ਪੰਜਾਬ ਦੀ ਥਾਂ ਤੇ ਕੇਂਦਰ ਸਕੇਲ ਖਤਮ ਕਰਨ ਦਾ ਮੁੱਦਾ ਵੀ ਕਿਸੇ ਧਿਰ ਨੇ ਨਹੀਂ ਉਠਾਇਆ। ਆਊਟਸੋਰਸ ਤੇ ਠੇਕਾ ਮੁਲਾਜ਼ਮਾਂ ਦੇ ਮੁੱਦੇ ਬਾਰੇ ਵੀ ਦੋਵੇਂ ਧਿਰਾਂ ਭੁੱਲੀਆਂ ਬੈਠੀਆਂ ਰਹੀਆਂ। ਔਰ ਇਸੇ ਤਰ੍ਹਾਂ ਜਿਹੜੇ ਪੈਨਸ਼ਨਰ ਨੇ ਉਹਨਾਂ ਦੇ 2.59 ਗੁਣਾਂਕ ਦਾ ਮੁੱਦਾ ਵੀ ਵਿਧਾਨ ਸਭਾ 'ਚ ਕਿਸੇ ਤਰ੍ਹਾਂ ਕਿਸੇ ਨੇ ਨਹੀਂ ਉਠਾਇਆ। ਇਹ ਸਾਰੇ ਮੁੱਦੇ ਨਾ ਉਠਾਉਣ ਕਾਰਨ ਮੁਲਾਜ਼ਮ ਲੀਡਰਾਂ ਵਿੱਚ ਬਹੁਤ ਵੱਡੀ ਬੇਚੈਨੀ ਹੈ। ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਕਨਵੀਨਰ ਰਣਜੀਤ ਸਿੰਘ ਰਾਣਵਾ ਨੇ ਕਿਹਾ ਵੀ ਇਹ ਵੱਡੇ ਦੁੱਖ ਦੀ ਗੱਲ ਹੈ ਵੀ ਸਰਕਾਰ ਦਾ ਰੁਖ ਪੂਰੀ ਤਰ੍ਹਾਂ ਮੁਲਾਜ਼ਮਾਂ ਦੇ ਵਿਰੁੱਧ ਹੈ। ਔਰ ਉਹਨਾਂ ਨੇ ਹੋਰ ਇਹ ਗੱਲ ਕਹੀ ਵੀ ਇਹ ਰੁਖ ਕਾਰਨ ਮੁਲਾਜ਼ਮਾਂ ਦਾ ਇੱਕ ਤਰ੍ਹਾਂ ਸਰਕਾਰ ਉੱਪਰੋਂ ਪੂਰੀ ਤਰ੍ਹਾਂ ਵਿਸ਼ਵਾਸ ਹੀ ਖਤਮ ਹੁੰਦਾ ਜਾ ਰਿਹਾ, ਜੋ ਇੱਕ ਵੱਡੀ ਕਹਿ ਸਕਦੇ ਚਿੰਤਾ ਦੀ ਗੱਲ ਹੈ। ਔਰ ਉਹਨਾਂ ਨੇ ਕਿਹਾ ਮੀਟਿੰਗਾਂ ਦਾ ਸੱਦਾ ਦੇ ਕੇ ਮੀਟਿੰਗਾਂ ਮੁਲਤਵੀ ਕਰਨੀਆਂ ਔਰ ਲਗਾਤਾਰ ਮੀਟਿੰਗਾਂ ਮੁਲਤਵੀ ਕਰਕੇ ਸਮਾਂ ਲੰਘਾਉਣਾ, ਇਹਨੂੰ ਮੁੱਖ ਰੱਖਦਿਆਂ ਵੀ ਮੁਲਾਜ਼ਮਾਂ ਵਿੱਚ ਵੱਡਾ ਰੋਸ ਹੈ ਔਰ ਲੱਗਦਾ ਵੀ ਸ਼ਾਇਦ ਪੰਜਾਬ ਸਰਕਾਰ ਕੋਲ ਮੁਲਾਜ਼ਮਾਂ ਦਾ ਕੋਈ ਮੁੱਦਾ ਹੀ ਨਹੀਂ ਗਾ। ਇਸੇ ਦੌਰਾਨ ਪੰਜਾਬ ਸਕੱਤਰੇਤ ਮੁਲਾਜ਼ਮ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਸੁਸ਼ੀਲ ਕੁਮਾਰ ਫੌਜੀ, ਉਹਨਾਂ ਨੇ ਵੀ ਬੜਾ ਦੁੱਖ ਜ਼ਾਹਰ ਕੀਤਾ ਵੀ ਪੂਰੇ ਸੈਸ਼ਨ ਦੌਰਾਨ ਸਰਕਾਰ ਨੇ ਚੁੱਪ ਵੱਟੀ ਰੱਖੀ। ਵਿੱਤ ਮੰਤਰੀ ਹਰਪਾਲ ਚੀਮਾ ਹੋਣਾਂ ਵੱਲੋਂ, ਜਿਹੜੇ ਕੈਬਨਿਟ ਸਬ ਕਮੇਟੀ ਦੇ ਵੀ ਚੇਅਰਮੈਨ ਨੇ, ਮੁਲਾਜ਼ਮ ਮੰਗਾਂ ਬਾਰੇ ਕਿਸੇ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਕੀਤਾ। ਔਰ ਉਹਨਾਂ ਨੇ ਅਫਸੋਸ ਜ਼ਾਹਰ ਕੀਤਾ ਵੀ ਦੂਸਰੇ ਪਾਸੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜਾਂ ਹੋਰ ਕਿਸੇ ਵੀ ਪਾਰਟੀ ਦੇ ਵਿਰੋਧੀ ਧਿਰ ਦੀਆਂ ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੇ ਕਿਸੇ ਵੀ ਵਿਧਾਇਕ ਵੱਲੋਂ ਮੁਲਾਜ਼ਮ ਮੰਗਾਂ ਦਾ ਮੁੱਦਾ ਨਾ ਉਠਾਉਣ ਕਾਰਨ ਮੁਲਾਜ਼ਮਾਂ ਵਿੱਚ ਵੱਡੇ ਪੱਧਰ ਤੇ ਰੋਸ ਦੀ ਭਾਵਨਾ ਆ। ਔਰ ਉਹਨਾਂ ਕਿਹਾ ਵੀ ਘੱਟੋ ਘੱਟ ਇਹ ਵਿਰੋਧੀ ਧਿਰ ਜਾਂ ਸਰਕਾਰ ਵੱਲੋਂ ਜਿਹੜਾ 13% ਮੁਲਾਜ਼ਮਾਂ ਦਾ ਡੀਏ ਪੈਂਡਿੰਗ ਹੈ, ਉਹਦੇ ਉੱਪਰ ਤੇ ਗੱਲ ਕਰਨੀ ਬਣਦੀ ਸੀ। ਉਹਨਾਂ ਨੇ ਕਿਹਾ ਵੀ ਪੂਰੀ ਤਰ੍ਹਾਂ ਸਰਕਾਰ ਤੋਂ ਮੁਲਾਜ਼ਮਾਂ ਦੀ ਆਸ ਖਤਮ ਹੁੰਦੀ ਜਾਂਦੀ ਹੈ। ਪਰ ਨਾਲ ਹੀ ਉਹਨਾਂ ਨੇ ਅਫਸੋਸ ਜ਼ਾਹਰ ਕੀਤਾ ਵੀ ਜਦੋਂ ਵਿਰੋਧੀ ਧਿਰ ਵਿੱਚ ਹੁੰਦੀ ਸੀ ਆਮ ਆਦਮੀ ਪਾਰਟੀ, ਤੇ ਉਦੋਂ ਵਿਰੋਧੀ ਧਿਰ ਦੇ ਲੀਡਰ ਹਰਪਾਲ ਸਿੰਘ ਚੀਮਾ, ਜਿਹੜੇ ਹੁਣ ਵਿੱਤ ਮੰਤਰੀ ਨੇ, ਉਹ ਖੁਦ ਮੁਲਾਜ਼ਮਾਂ ਕੋਲ ਆ ਕੇ ਉਹਨਾਂ ਦੇ ਮਸਲੇ ਸਮਝ ਕੇ ਤੇ ਫਿਰ ਵਿਧਾਨ ਸਭਾ 'ਚ ਉਠਾਉਂਦੇ ਸੀ। ਪਰ ਅੱਜ ਬਤੌਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣਾਂ ਨੇ ਮੁਲਾਜ਼ਮਾਂ ਦੀਆਂ ਮੰਗਾਂ ਉੱਪਰ ਕੋਈ ਜ਼ਿਕਰ ਨਹੀਂ ਕੀਤਾ। ਤੇ ਸੁਸ਼ੀਲ ਕੁਮਾਰ ਨੇ ਵਿਰੋਧੀ ਧਿਰਾਂ ਨੂੰ ਵੀ ਇਹ ਬੇਨਤੀ ਕੀਤੀ ਵੀ ਘੱਟੋ ਘੱਟ ਤੁਸੀਂ ਤੇ ਮੁਲਾਜ਼ਮਾਂ ਦੀ ਸਾਰ ਲਓ, ਸਾਡੀ ਗੱਲ ਹਰੇਕ ਏਜੰਡੇ ਦੀ ਜਿਹੜੀ ਗੱਲ ਹੈ ਉਹਨੂੰ ਹਰੇਕ ਲੈਵਲ ਤੇ ਉਠਾਇਆ ਜਾਵੇ। ਔਰ ਓਵਰਆਲ ਐਨ.ਕੇ. ਕਲਸੀ ਨੇ, ਜਿਹੜੇ ਕਨਵੀਨਰ ਨੇ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਦੇ, ਉਹਨਾਂ ਨੇ ਵੀ ਦੁੱਖ ਜ਼ਾਹਰ ਕੀਤਾ ਵੀ ਹੁਣ ਤੇ ਸਰਕਾਰ ਜਿਵੇਂ ਅਦਾਲਤਾਂ ਵਿੱਚ ਤਰੀਕਾਂ ਮਿਲਦੀਆਂ ਨੇ, ਇਸੇ ਤਰ੍ਹਾਂ ਮੁਲਾਜ਼ਮ ਜਥੇਬੰਦੀਆਂ ਨੂੰ ਮੀਟਿੰਗ ਦੇ ਕੇ ਫਿਰ ਪੋਸਟਪੋਨ ਕਰਕੇ ਤੇ ਤਰੀਕਾਂ ਦੇਣ ਦੇ ਰਾਹ ਪਈ ਹੈ, ਜਿਹਦੇ ਨਾਲ ਲੱਖਾਂ ਮੁਲਾਜ਼ਮਾਂ ਵਿੱਚ ਭਾਰੀ ਰੋਸ ਦੀ ਭਾਵਨਾ ਪੈਦਾ ਹੁੰਦੀ ਜਾ ਰਹੀ ਹੈ।